ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਦੇ ਐਮਐਲਏ ਨੂੰ ਘੇਰਨਾ ਪੈਣਾ, ਇਹਨਾਂ ਦੇ ਮਿਨਿਸਟਰਾਂ ਨੂੰ ਘੇਰਨਾ ਪੈਣਾ, ਇਹਨਾਂ ਦੇ ਘਰ ਘੇਰਨੇ ਪੈਣਾ, ਫੇਰ ਕਿਤੇ ਜਾ ਕੇ ਮਸਲਾ ਹੱਲ ਹੋਊ। ਐ ਮਸਲਾ ਹੱਲ ਨਹੀਂ ਹੁੰਦਾ। ਮੈਂ ਪੰਜਾਬ ਗਵਰਨਮੈਂਟ ਨੂੰ, ਪੰਜਾਬ ਸਰਕਾਰ ਨੂੰ ਇੱਥੋਂ ਠੋਕ ਕੇ ਗੱਲ ਕਹਿਣਾ ਵੀ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਸਲਾ ਨਹੀਂ ਹੱਲ ਹੋਊਗਾ ਤਾਂ ਅਸੀਂ ਸੀਐਮ ਦੀ ਕੋਠੀ ਵੀ ਘੇਰਾਂਗੇ, ਐਮਐਲਏ ਨੂੰ ਵੀ ਘੇਰਾਂਗੇ। ਉਹ ਇੱਥੇ ਐ ਨਹੀਂ ਹੈਗਾ ਵੀ ਐ ਹੁਣ ਜਿਵੇਂ ਸ਼ਰੇਆਮ ਹੀ ਤੁਰੇ ਫਿਰਨਗੇ। ਗੱਲਾਂ ਪੰਜਾਬ ਦੀਆਂ ਕਰਨੀਆਂ, ਗੱਲਾਂ ਪੰਥ ਦੀਆਂ ਕਰਨੀਆਂ, ਤੇ ਸਾਡੇ ਨੌਜਵਾਨ ਬੋਲਣ ਨੂੰ ਤਿਆਰ ਨਹੀਂ ਹੈਗੇ। ਤਿਆਰ ਹੋ, ਆਉਣ ਵਾਲੇ ਦਿਨਾਂ ਦੇ ਵਿੱਚ ਇਹਨਾਂ ਨੇ ਐਮਐਲਏ ਦੇ ਘਰ ਘੇਰਨੇ ਆ। ਆਹ ਜਿਹੜੇ ਬਣੇ ਫਿਰਦੇ ਨੇ, ਜਿਹੜੇ ਮਿਨਿਸਟਰ ਬਣੇ ਫਿਰਦੇ ਨੇ, ਇਹਨਾਂ ਦੇ ਘਰ ਘੇਰਨੇ ਆ। ਗੱਲ ਕਰਦਾ ਭਗਵੰਤ ਮਾਨ ਬੰਨ੍ਹ ਕੇ ਸਿਰ ਤੇ ਪੱਗ ਮੈਂ ਸਿੱਖਾਂ ਦਾ, ਫਿਰ ਸਿੱਖਾਂ ਦੀ ਗੱਲ ਕਿਉਂ ਨਹੀਂ ਕੀਤੀ ਜਾਂਦੀ? ਅਸੀਂ ਗਲਤੀ ਕਿੱਥੇ ਕਰਤੀ, ਇਸ ਚੀਜ਼ ਦਾ ਦੱਸੋ। ਜੇ ਅੰਮ੍ਰਿਤਪਾਲ ਨੇ ਨਸ਼ੇ ਛਡਾਉਣ ਦੀ ਗੱਲ ਕੀਤੀ, ਪੰਥ ਦੇ ਨਾਲ ਜੋੜਨ ਦੀ ਗੱਲ ਕੀਤੀ, ਐਨਐਸਏ ਐਵੇਂ ਨਹੀਂ ਲੱਗ ਗਿਆ, ਐਵੇਂ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਚਲੇ ਗਏ। ਸਭ ਮਿਲੇ ਹੋਏ ਨੇਗੇ। ਪਤਾ ਜੋ ਦਿੱਲੀ ਕਹਿੰਦੀ ਆ, ਉਹ ਦਿੱਲੀ ਇੱਥੇ ਸਭ ਕੁਝ ਇੱਥੇ ਸਾਡੇ ਲਾਗੂ ਹੁੰਦਾ। ਪਤਾ ਵੀ ਸਾਡੀ ਸੀਐਮ ਦੀ ਕੁਰਸੀ ਜਾਊਗੀ, ਪਤਾ ਵੀ ਸਾਡੀਆਂ ਜਿਹੜੀਆਂ ਹੁਣ ਐਮਐਲਏ ਬਣਦੇ ਕਿਵੇਂ ਨੇਗੇ। ਐਮਐਲਏ ਇੱਕ ਲੋਕ ਹੁੰਦੇ ਨੇਗੇ, ਲੋਕਾਂ ਦੀ ਗੱਲ ਕਰਨ ਵਾਲੇ। ਸਭ ਤੋਂ ਵੱਧ ਜਿਨ੍ਹਾਂ ਨੂੰ ਵੀ ਟਿਕਟ ਮਿਲਣੀ ਆ, ਜਿਹੜੇ ਮਿਨਿਸਟਰ ਬਣਨੇ, ਜਿਹੜੇ ਵੀ ਐਮਪੀ ਬਣਨੇ ਆ, ਜੋ ਦਿੱਲੀ ਦੀ ਰਾਜ ਸ਼੍ਰੇਣੀ ਕਹਿੰਦੀ ਆ, ਜੋ ਦਿੱਲੀ ਦੇ ਲੋਕ ਕਹਿੰਦੇ ਨੇਗੇ, ਜੋ ਦਿੱਲੀ ਦੀਆਂ ਘਰ ਨੀਤੀਆਂ ਘੜ ਘੜ ਇੱਥੇ ਭੇਜਦੇ ਨੇਗੇ, ਉਹ ਤਾਂ ਐਮਐਲਏ ਤਲਬੇ ਚੱਟ ਚੱਟ ਕੇ ਬਣਦੇ ਨੇ। ਉਹਨਾਂ ਦੀ ਆਵਾਜ਼ ਨਹੀਂ ਨਿਕਲਦੀ ਕਿ ਉਹਨਾਂ ਦੇ ਖਿਲਾਫ ਅਸੀਂ ਬੋਲ ਪਈਏ। ਤੇ ਇਸ ਕਰਕੇ ਵੀਰੋ, ਆਪਣੇ ਨਾਲ ਦੁਸ਼ਮਣਾਂ ਦੀ ਪਛਾਣ ਕਰੋ। ਆ ਜਿਹੜੇ ਵੀ ਬਣੇ ਫਿਰਦੇ ਨੇਗੇ ਪੰਥ ਕਹਾਉਣ ਵਾਲੇ, ਜਿੰਨੇ ਵੀ ਪਾਰਟੀਆਂ ਨੇਗੀਆਂ, ਕਹਿੰਦੇ ਪੰਜਾਬ ਬਚਾਉਣਾ, ਪੰਜਾਬ ਐ ਜਾ ਕੇ ਬਚੂਗਾ? ਪੰਜਾਬ ਐਵੇਂ ਬਚੂਗਾ? ਗੱਲ ਕਰੋ, ਸਾਡੇ ਜਿਹੜੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਅਠਾਈ ਅਠਾਈ ਸਾਲ ਤੋਂ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਤੇ ਜਿਹੜੇ ਹੁਣ ਸਾਡੇ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਬੈਠੇ ਨੇ, ਇਹਨਾਂ ਨੂੰ ਪੰਜਾਬ ਲਿਆਉਣ ਦੀ ਗੱਲ ਕਰੋ। ਮੈਂ ਸਿੱਧਾ ਚੱਲਦਾ ਹੁੰਦਾ ਐਨ ਪੂਰਾ। ਜਿਹੜਾ ਹੁਣ ਮੇਰੀ ਅੱਜ ਵਾਲੀ ਗੱਲ ਸਰਕਾਰਾਂ ਨੂੰ ਪੂਰੀ ਚੁੱਭਦੀ ਹੈ ਸਾਡਾ, ਕਿਉਂਕਿ ਇਹ ਐਲਾਨ ਹੁੰਦਾ ਵੀ ਅਸੀਂ ਤਾਂ ਇਹਨਾਂ ਨੂੰ ਘੇਰਨਾ, ਅਸੀਂ ਤਾਂ ਘੇਰ ਕੇ ਸਵਾਲ ਕਰਨੇ ਆ, ਅਸੀਂ ਨਹੀਂ ਪਿੰਡਾਂ ਦੇ ਵਿੱਚ ਵੜਨ ਦੇਣਾ।